ਕਈ ਭਰਾਵਾਂ ਦੀ ਡਿਮਾਂਡ ਸੀ। ਲੋ ਭਰਾ, ਤੋਕੜ ਗੱਬਣ ਮੱਝ ਆ ਗਈ ਟੌਪ।
ਹਰਿਆਣੇ ਵਾਲੀ ਮੱਝ ਆ ਡਾਕਟਰ।
ਹਰਿਆਣੇ ਵਾਲੀ ਮੱਝ ਆ ਵੀਰੇ?
ਕੈਰੀ ਹੱਡੀ ਦਾ ਦੇਖ, ਦਿਖਾ ਦੇ ਨੇੜੇ ਹੋ ਕੇ ਪਿੱਛੇ।
ਠੀਕ ਹੈ ਜੀ।
ਥੋੜੀ ਸਾਂਭਣ ਵਾਲੀ ਜ਼ਰੂਰ ਹੈਗੀ ਆ।
ਠੀਕ ਹੈ ਜੀ। ਲਓ ਜੀ।
ਥੋੜੀ ਸੁਹਾਈ ਘੱਟ ਆ ਜਿਹੜੀ ਮੇਨ।
ਠੀਕ ਹੈ ਜੀ, ਠੀਕ। ਲਓ ਜੀ। ਗੁਰ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੇ ਨਗ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355।
ਇਧਰ ਨੂੰ ਹੱਕ ਦੇ ਬੱਚੀ ਨੂੰ।
ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਆਪਣਾ ਗੋਰਾ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨਾਮ ਵੀਰ ਜੀ? ਮੱਝ ਦੀ ਜਾਣਕਾਰੀ ਵੀਰੇ ਆਪਣੀ।
ਮੱਝ ਵੀਰੇ ਆਪਣੀ ਤੋਕੜ ਗੱਭਣ, ਚੈੱਕ ਪਾਸ, ਛੇਵੇਂ ਮਹੀਨੇ ਦੇ ਥੋੜੇ ਦਿਨ ਘੱਟ ਹੈ, 5.5 ਦੇ ਆਸੇ ਪਾਸੇ ਹੈਗੀ ਖੁੱਲੀ ਡੁੱਲੀ।
ਠੀਕ ਆ।
5 ਕਿਲੋ ਦੁੱਧ ਆ, 4 ਮੰਨ ਕਿਲੋ ਇੱਕ ਟਾਈਮ ਚੋਣੇ ਸ਼ਾਮ ਨੂੰ ਆਪਾਂ।
ਠੀਕ ਆ।
ਸੱਜਰ ਨੇ ਦਿੱਤਾ 15 16 ਕਿਲੋ ਦੁੱਧ ਵੀਰੇ।
ਠੀਕ ਆ।
ਐਤਕੀ ਥੋੜੀ ਲੰਮੇ ਟਾਈਮ ਬਾਅਦ ਗੱਭਣ ਹੋਈ ਕਰਕੇ ਨਾ ਤਾਂ ਘਟ ਗਈ।
ਠੀਕ ਆ।
ਗੱਭਣ ਵੀ ਬਹੁਤ ਹੋਈ ਪਈ ਆ।
ਠੀਕ ਆ, ਤੋਰ ਦੋ ਭਰਾ। ਲਓ ਜੀ।
ਦੁੱਧ ਨੂੰ ਖਰੀ ਆ, ਬਾਕੀ ਚੋਣ ਬਹੁਤ ਚੰਗਾ ਵੀਰੇ।
ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਤੋਕੜ ਗੱਬਣ ਕਈ ਭਰਾਵਾਂ ਦੀ ਡਿਮਾਂਡ ਸੀ। ਲੋ ਭਰਾ, ਤੋਕੜ ਗੱਬਣ ਮੱਝ ਆ ਗਈ ਟੌਪ।
ਹਰਿਆਣੇ ਵਾਲੀ ਮੱਝ ਆ ਡਾਕਟਰ।
ਹਰਿਆਣੇ ਵਾਲੀ ਮੱਝ ਆ ਵੀਰੇ?
ਕੈਰੀ ਹੱਡੀ ਦਾ ਦੇਖ, ਦਿਖਾ ਦੇ ਨੇੜੇ ਹੋ ਕੇ ਪਿੱਛੇ।
ਠੀਕ ਹੈ ਜੀ।
ਥੋੜੀ ਸਾਂਭਣ ਵਾਲੀ ਜ਼ਰੂਰ ਹੈਗੀ ਆ।
ਠੀਕ ਹੈ ਜੀ। ਲਓ ਜੀ।
ਥੋੜੀ ਸੁਹਾਈ ਘੱਟ ਆ ਜਿਹੜੀ ਮੇਨ।
ਠੀਕ ਹੈ ਜੀ, ਠੀਕ। ਲਓ ਜੀ। ਗੋਰੇ ਬਾਈ, ਰੇਟ ਇਹਦਾ?
ਰੇਟ 80,000 ਰੁਪਏ ਦੀ ਬਸ ਦੇਣੀ ਹੈ ਵੀਰੇ।
ਮਾਣ ਤਾਣ ਹੋ ਜੂ?
ਮਾੜਾ ਮੋਟਾ ਕਰ ਦਾਂਗੇ, ਝੋਟੀ ਚੰਗੀ ਆ ਵੀਰੇ, ਬਾਕੀ 1.25 ਲੱਖ ਦੀ ਵਿਕਰੀ ਤਿਆਰ ਹੋਈ ਆ ਨਾ, ਬਾਕੀ ਖੁੱਲੇ ਲੇਵੇ ਦੀ ਆ।
ਠੀਕ ਆ, ਥੋੜਾ ਡਰਦੀ ਹੈ ਨਾ।
ਥੋੜਾ ਤੇਰੀ ਪੱਗ ਤੋਂ ਡਰਦੀ ਆ, ਉਹ ਨਹੀਂ ਕਹਿੰਦੀ।
ਠੀਕ ਹੈ ਜੀ, ਠੀਕ।
ਲੈ ਪੁੱਤ, ਕੀ ਕਹਿੰਦਾ?
ਲਓ ਜੀ, ਕੋਈ ਗੱਲ ਨਹੀਂ। ਹਾਂਜੀ ਬਾਈ, ਅਗਲੀ।
ਇਹ ਵੀ ਤੋਕੜਾ ਬਾਈ, ਟੀਕਾ ਇਹਦੇ ਲੱਗਿਆ ਨਹੀਂ, ਪਰ ਫੀਟ ਫੂਟ ਇਹਦੀ ਕੱਢੀ ਸੀ ਇੱਕ ਵਾਰੀ।
ਹਾਂਜੀ।
ਠੰਡੀ ਸੀਲ ਬਹੁਤ ਆ ਡਾਕਟਰ ਇਹ।
ਠੀਕ ਆ।
ਲੈ।
ਠੀਕ ਹੈ ਜੀ। ਲਓ ਜੀ।
ਥੱਲੋਂ ਆਪਣੀ ਗਾਰੰਟੀ, ਉਹ ਉੱਤੋਂ ਅਗਲਾ ਫਿੱਟ ਕਰਕੇ ਮੰਗਾ ਲੇ।
ਠੀਕ ਆ।
5 ਕਿਲੋ ਦਾ ਖੁੱਲਾ ਡੁੱਲਾ।
ਠੀਕ ਹੈ ਜੀ।
ਜਿਹਨੂੰ ਕਿਸੇ ਨੇ ਜਵਾਕ ਨੂੰ ਪਿਆਉਣਾ, ਬੱਚੇ ਨੂੰ ਛੋਟੇ ਨੂੰ ਨਾ, ਜਿਵੇਂ ਮਰਜੀ, ਠੰਡੀ ਸੀਲ ਆ, ਫੈਂਟ ਫੂੰਡ ਬਹੁਤ ਆ।
ਹਾਂਜੀ, ਠੀਕ ਹੈ ਜੀ।
ਡੈਰੀ ਚ ਲਿਆਉਣ ਦੀ ਲੋੜ ਨਹੀਂ ਯਾਰ, ਘਰੇ ਚਾਹ ਵਧੀਆ ਕਰਾਉਂਦੀ ਆ।
ਠੀਕ ਹੈ ਜੀ।
ਬਾਕੀ ਜੇ ਬਣ ਗਈ ਰਹਿ ਗਈ ਕੋਈ ਅੰਤ ਨਹੀਂ।
ਠੀਕ ਹੈ ਜੀ।
ਚੰਗੀ ਵਹਿੜ ਆ ਸਾਹੀਵਾਲ, ਪਿਓਰ ਪਿਓਰ ਸਾਹੀਵਾਲ ਦੇ, ਸਾਰਾ ਕੰਬਲਾ ਧੁੰਨੀ।
ਠੀਕ ਹੈ ਜੀ। ਲਓ ਭਰਾ।
ਫੰਡਰ ਵੱਛੀ ਨੂੰ ਚੰਗੀ ਆ।
ਠੀਕ ਹੈ ਜੀ। ਰੇਟ ਗੋਰੇ ਇਹਦਾ ਹੈ?
ਇਹ 25 ਦੇ ਦਾਂਗੇ।
ਲਓ ਭਰਾ, 25,000 ਦੀ ਵੈੜ ਬਾਈ ਕਹਿੰਦਾ ਮਿਲ ਜੂ।
ਕੁੰਨੀ ਇੰਨੀ ਆ ਜਿੱਤੇ ਗੱਲਾਂ ਹੀ ਛੱਡ ਦੇ ਕੋਈ ਯਾਰ।
ਠੀਕ ਹੈ ਜੀ, ਠੀਕ।
ਠੰਡੀ ਸੀਲ ਬਹੁਤ ਆ, ਬਾਕੀ ਪਿਓਰ ਸਾਹੀਵਾਲ ਘੋਨੀ ਹੈਗੀ ਆ।
ਠੀਕ ਹੈ ਜੀ।
ਸਾਫ ਆ ਨਹੀਂ ਹੈਗੀ ਯਾਰ, ਗੱਲ ਮੁਕਾ।
ਠੀਕ ਹੈ ਜੀ। ਰੇਟ ਵੀ ਬਿਲਕੁਲ ਜਾਇਜ਼ ਆ।
ਦੁੱਧ 5 ਕਿਲੋ ਕੰਡੇ ਵਾਲਾ, ਲੀਟਰ ਵਾਲਾ ਨਹੀਂ ਨਾ।
ਠੀਕ ਹੈ ਜੀ, ਕੰਡੇ ਵਾਲਾ। ਠੀਕ ਹੈ ਭਰਾ।
ਲੀਟਰ ਵਾਲਾ ਤਾਂ ਚਾਹੇ 7 ਮਿੰਟ ਦੂਗੀ।
ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ।
ਉਹ ਵੀ ਬੰਦੇ ਜਿੱਥੋਂ ਲਈ ਆ ਤੜਕੇ ਥਣੇ ਕੰਡੇ ਤੇ ਤੋਲਦੇ ਦੁੱਧ, ਉਹੀ ਦੁੱਧ ਆਪਾਂ ਦੱਸਿਆ, ਦੁੱਧ ਵੱਧਦਾ ਪਰ ਆਪਣਾ ਲੀਟਰ ਵਾਲਾ ਤਾਂ।
ਠੀਕ ਹੈ ਜੀ।
ਲੀਟਰ ਵਾਲਾ ਤਾਂ 6 ਮਿੰਟ ਦੂਗੀ।
ਠੀਕ ਹੈ ਜੀ, ਠੀਕ।
5 ਕਿਲੋ ਮੰਨ ਕੇ ਲੈ ਲਓ ਯਾਰ, ਗੱਲ ਖਤਮ ਯਾਰ।
ਠੀਕ ਹੈ ਜੀ। ਹਾਂਜੀ ਬਈ 3 ਨੰਬਰ।
ਇਹ 10 ਕਿਲੋ ਤੋਂ ਬਾਹਰ ਚੱਲਦੀ ਸੀ, 10 ਕਿਲੋ ਖੁੱਲਾ ਡੁੱਲਾ ਇਹਦੇ ਥੱਲੇ ਹੈਗਾ।
ਹਾਂਜੀ।
ਠੰਡੀ ਇਹ ਵੀ ਹੈ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ, ਕੱਦ ਵੱਡ ਸੁੱਕਣਾ ਸੋਹਣਾ।
ਬਾਕੀ ਇਹ ਟਾਈਮ ਬਹੁਤ ਪਿਆ, ਬਣਦੀਆਂ ਬਹੁਤ ਟਾਈਮ ਤੇ ਆਪਣੇ ਸਵੇਰੇ 9 ਵਜੇ ਦੀ ਚਵਾਈ ਹੁੰਦੀ ਹੈ ਵੀਰੇ।
ਠੀਕ ਹੈ ਜੀ। ਲਓ ਜੀ, ਚੰਗਾ ਕੱਦ।
ਕੋਈ ਐਂ ਤੜਕੇ 7 ਵਜੇ ਚੋਤੀਆਂ, 8 ਵਜੇ ਚੋਤੀਆਂ, ਬੜੇ ਦਿਨ ਚੋਨੇ ਆ।
ਠੀਕ ਹੈ ਜੀ।
ਦੁੱਧ ਤਾਂ ਵਧੂ ਇਹ ਵੀ ਬਾਈ ਗਾਂ।
ਠੀਕ ਹੈ ਜੀ। ਲਓ ਭਰਾ।
ਫੰਡਰ ਵੱਛੀ ਨਾ ਇਹ ਚੰਗੀ ਤੇ ਕਿੱਡੀ ਵੱਡੀ ਹੈ, ਜੇ ਤਿਆਰ ਹੋ ਗਈ ਕੋਈ ਮੁੱਲ ਨਹੀਂ ਲੈਂਦਾ।
ਟੀਕਾ ਟੂਕਾ ਭਰਾ ਭਰਾ?
ਨਹੀਂ ਬਈ, ਟੀਕਾ ਭਰਾਇਆ ਨਹੀਂ ਆਪਾਂ ਨੂੰ, ਨਹੀਂ ਪਤਾ ਕਰੇ ਆਪਾਂ।
ਠੀਕ ਆ। ਤੇ ਰੇਟ ਰੂਟ ਭਰਾ ਜਾਇਜ਼ ਜ਼ਿਆਦਾ?
ਇਹ 35 ਦੀ ਵੱਛੀ ਦੇ ਦਾਂਗੇ।
ਇਹ 35,000 ਦੀ ਭਰਾ।
ਆਹ ਫੇਰ ਦੇਖਣਾ ਚੰਗੀ।
ਲਓ ਫੇਸ ਚੈੱਕ ਕਰ ਸਕਦੇ ਹੋ, ਕੱਦ ਬੈੱਡ। ਲਓ ਜੀ, ਠੀਕ ਹੈ ਜੀ।
ਹੁਣ ਜਿੰਨੀ ਚੰਗੀ ਹੈ ਯਾਰ।
ਠੀਕ ਹੈ ਜੀ, ਠੀਕ ਹੈ।
ਚਵਾਈ ਇੱਕ ਨੰਬਰ, ਥਣ ਚਾਰੇ ਓਕੇ ਆ।
ਠੀਕ ਹੈ ਜੀ। ਲਓ ਭਰਾ, ਤੁਹਾਨੂੰ ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਬਾਕੀ ਟੀਕਾ ਪਰ ਕਹਿੰਦੇ ਸੀ, ਬਾਕੀ ਪਤਾ ਕਰ ਲਵਾਂਗਾ, ਕੋਈ ਪੁੱਛ ਲੈਣਾ ਫੋਨ ਲਾ ਕੇ, ਆਪਾਂ ਨੂੰ ਸਕੀਰੀ ਚਵਾਈ ਦੇ ਬੈਠੇ।
ਠੀਕ ਹੈ ਜੀ। ਹਾਂਜੀ ਬਈ 4 ਨੰਬਰ।
ਇਹ ਲੈਂਦੀ ਹਫਤਾ 10 ਦਿਨ ਸਾਹੀਵਾਲ ਵੀਰੇ।
ਸਾਹੀਵਾਲ।
ਹਾਂ।
ਠੀਕ ਆ। ਲਓ ਜੀ,
ਬਲ ਭੋਲੇ ਦੇ ਜੀ ਬਹੁਤ ਪਹਿਲੇ ਵਿੱਚ।
ਢਿੱਲਾਂ ਢੁੱਲਾਂ ਕਾਫੀ ਪਈਆਂ ਕਰਮਾਂ ਵਾਲੀ ਦੀ, ਦੇਖ ਸਕਦੇ ਹੋ।
ਦੂਜੇ ਸੂਏ ਸੁੰਦੀ ਤੇ ਪਿੰਡੋਂ ਹੀ ਲਈ ਸੀ, ਪਰ 12 ਕਦੋਂ ਦੇ ਗਈ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ।
ਪੀੜੀ ਡਾ ਕੇ ਚੋਈ ਆ ਬੁੜੀ ਨੇ ਜਿੱਥੋਂ ਲਈ ਆਪਾਂ ਬਾਈ ਇਹ।
ਠੀਕ ਹੈ। ਦੁੱਧ ਬਾਈ ਮੱਝਾਂ ਵਰਗਾ ਹੁੰਦਾ ਹਨਾ?
ਹਾਂ, ਮੱਝ ਰੱਖਣ ਦੀ ਲੋੜ ਨਹੀਂ ਬਾਈ, ਮੱਝ ਤੇ ਲੱਖ ਸਵਾ ਲੱਖ ਲਾਂਗੇ ਇੱਕ ਬਸ।
ਠੀਕ ਹੈ ਜੀ, ਮੋੜ ਦਿਓ ਜੀ।
ਉਹਦਾ ਮੁਕਾਬਲਾ ਕਰਦੀ 10 12 ਕਿਲੋ ਫੇਰ ਵੀ ਦੇਈ ਜਾਊਗੀ।
ਓਕੇ। ਠੀਕ ਹੈ ਜੀ।
ਇਹ 42 ਦੀ ਵੱਛੀ ਦੇ ਦਾਂਗੇ ਆਪਾਂ, ਨੰਗੀ ਕੋਈ ਜਾਗੀ ਬਾਈ।
42,000 ਰੁਪਏ ਦੀ ਬੱਸੀ ਮਾਨਤਾਨ ਹੋ ਜੀ ਬਾਈ।
ਇਹਦਾ ਬਰਾਬਰ ਦਾ ਹੀ ਮੁੱਲ ਕਰਿਆ ਜਿੱਤੇ।
ਠੀਕ ਹੈ ਜੀ, ਠੀਕ ਹੈ। ਲਓ।
ਇਹਦਾ ਕੱਲ ਨੂੰ ਐਤਵਾਰ ਤੇ ਵਿਕੇ ਨਹੀਂ, ਆਪਾਂ ਤਾਂ ਜਾਇਆ ਨਹੀਂ ਨਾ। ਮੈਂ ਕੱਲ ਅੱਜ ਨਾ ਡੇਰਾ ਸਾਹਿਬ ਜਾਣਾ ਯਾਰ।
ਠੀਕ ਹੈ ਜੀ।
ਨਹੀਂ ਆਪਾਂ ਕੱਲ ਮੰਡੀ ਪਾ ਕੇ ਵੇਚ ਜਾਂਦੇ, ਕੋਈ ਚੱਕਰ ਨਹੀਂ। ਉੱਤਰ ਦੀ ਵਿਕਦੀ 45,000 ਦੀ।
ਠੀਕ ਹੈ ਜੀ। ਹਾਂਜੀ ਬਾਈ 5 ਨੰਬਰ।
ਇਹ ਅੱਜ ਹੀ ਇਹ 20 ਕਿਲੋ ਦਾ ਹਜ਼ਾਰ ਬੱਚਾ ਮਰਿਆ ਇਹਦਾ।
ਠੀਕ ਆ।
1.5 ਤੇ 2 ਮਹੀਨੇ ਸੂਈ ਨੂੰ ਦੱਸਦੇ ਸੀ ਮਾਲਕ।
ਠੀਕ ਆ।
ਜੰਗੀਆਂ ਨੂੰ ਲਈ ਆਪਾਂ।
ਓਕੇ। ਲਓ ਜੀ, 20 ਲੀਟਰ ਵਾਲੀ ਦੁੱਧ ਵਾਲੀ ਜੇ ਕਿਸੇ ਨੇ ਲੈਣੀ ਹੈ ਭਰਾ ਨੇ। ਲਓ ਜੀ, ਫੇਸ ਬਿਊਟੀ, ਥਣ ਥੁਣ ਸੋਹਣਾ ਲੱਗਿਆ ਕਰਮਾਂ ਵਾਲੀ ਦੇ, ਜਾਤ ਵਾਲੀ ਬੱਸੀ ਆ। ਲਓ ਜੀ, ਰੇਟ ਗੋਰੇ ਬਾਈ ਇਹਦਾ?
ਇਹ 55 ਦੀ ਦੇ ਦਾਂਗੇ ਯਾਰ।
55,000 ਦੀ 20 ਲੀਟਰ ਵਾਲੀ ਕਿਸ ਨੇ ਲੈਣੀ ਹੈ ਭਰਾ।
ਆ ਲੈ ਆ ਦੇਖ, ਜੇ ਬੱਚਾ ਆਪਾਂ ਵੀ ਕੋਲੇ ਕਹਿ ਦਈਏ ਨਾ ਤਾਂ ਵੀ ਅਗਲਾ ਯਕੀਨ ਕਰੂਗਾ।
ਠੀਕ ਹੈ। ਠੀਕ ਹੈ ਜੀ।
ਪਰ ਆਪਾਂ ਜਿਵੇਂ ਆਈ ਉਵੇਂ ਵੇਚਣੀ ਆ।
ਠੀਕ ਆ, ਓਕੇ ਓਕੇ। ਲਓ ਜੀ, ਇਹਦਾ ਵੀ ਰੇਟ ਬਾਈ ਨੇ ਦੱਸਤਾ, ਰੇਟ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ ਜੀ ਨੇ।
ਘੰਟਾ ਕੁ ਹੋਇਆ ਇਹਨੂੰ ਆਈ ਨੂੰ।
ਠੀਕ ਹੈ ਜੀ। ਥਣ ਥੁਣ।
ਕਿਉਂ ਇਹਦਾ ਵੀ ਬਹੁਤ ਚੰਗਾ ਲੱਗਿਆ ਜਿੱਤੇ।
ਠੀਕ ਹੈ ਜੀ, ਠੀਕ।
ਆ ਦੇ ਲੈ ਮਗਰੋਂ ਦੇਖ, ਆ ਲੈ ਦੇ ਜਿਵੇਂ
ਚੈੱਕ ਕਰ ਲੈ। ਸਹੀ ਗੱਲ ਹੈ, ਸਹੀ ਗੱਲ।
ਦੁੱਧ 10 ਕਿਲੋ ਕਹਿ ਦਿੰਦੇ ਆ, ਬਹੁਤ ਹੁੰਦਾ ਇੱਕ ਟਾਈਮ ਦਾ ਯਾਰ।
ਠੀਕ ਹੈ ਜੀ, ਠੀਕ। ਬਾਕੀ ਸੇਵਾ ਦਾ ਹਨਾ।
ਬਾਕੀ ਸੇ ਦੁੱਧ ਜਦੋਂ ਇਹਦਾ ਕਿੰਨਾ ਮਰਜ਼ੀ ਲੈ, ਕੋਈ ਗੱਲ ਨਹੀਂ ਯਾਰ।
ਠੀਕ ਹੈ ਜੀ। ਲੋ ਭਰਾ, ਪੰਜ ਇਹ ਖੜੇ ਲਾ ਗਿਆ, ਇੱਕ ਤੋਕੜ ਗੱਬਣ, ਇੱਕ ਆ ਬੱਸੀ ਹੈਗੀ ਨਗੀਨਾ। ਹਾਂਜੀ ਬਾਈ ਗੋਰੇ, ਇਹਦਾ ਦੱਸੋ ਜੀ ਜਾਣਕਾਰੀ।
ਇਹ ਪਲੂਣ ਸੁੰਦੀ ਹੈ, ਚਾਰ ਦੰਦ ਹੋ ਗਈ ਮੂੰਹ ਵੀਰੇ।
ਪਲੂਣ ਸੁੰਦੀ ਆ।
ਠੀਕ ਆ। ਲਓ ਜੀ।
ਬੱਚੀ ਹੋ ਜਾਏਗੀ ਹੁਣੀ ਆਈ ਤੇਰੇ ਮੂਹਰੇ।
ਠੀਕ ਆ, ਲਓ ਭਰਾ ਹਾਂ।
ਪਰਲੇ ਪਾਸੇ ਥਾਂ ਦਿਖਾ ਦੇ, ਇੱਧਰ ਦਿਖਾ ਦੇ। ਮਾੜੀ ਜੀ ਭਾਲ ਜ਼ਰੂਰ ਹੈਗੀ ਲੇਵੇ ਤੇ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ।
ਬਾਕੀ ਜਾਤ ਵਾਲੀ ਤਾਂ ਕਰੂਗੀ ਮੇਰੇ ਭਾਲ ਤਾਂ।
ਠੀਕ ਹੈ, ਜਾਤ ਵਾਲੀ ਹੈ ਪੂਰੀ। ਲਓ ਜੀ।
ਬੱਚੀ ਵੱਡੀ ਹੈ, ਛੋਟੀ ਮੰਨ ਕੇ ਨਾ ਲਿਓ।
ਠੀਕ ਹੈ ਜੀ, ਠੀਕ ਆ, ਲਓ ਜੀ।
ਹਜੇ ਵਧਣਾ ਫੁੱਲਣਾ ਇਹਨੇ ਹੋਰ ਆ ਗਾਂਹ ਨੂੰ ਹਨਾ।
ਹਾਂਜੀ ਹਾਂਜੀ, ਲਓ ਜੀ। ਪਲੂਣ ਬਸ, ਪਲੂਣ ਬਸੀ ਹੈ ਭਰਾ।
ਚਵਾਈ ਇੱਕ ਨੰਬਰ ਨਿਕਲੂਗੀ। ਪੁੱਠੇ ਦੀ ਸਿਰ ਫੇਰ ਦੇਖਣਾ।
ਠੀਕ ਆ। ਗੋਰੇ, ਇਹ ਕਿੰਨੇ ਕਿੰਨੇ ਦਿਨ ਲੈ ਜੂ ਵੀਰੇ ਹਾਲ?
ਦੇਖੋ ਬਾਈ, 2, 4 5 ਦਿਨ ਲੈ ਸਕਦੀ ਆ, ਸੂ ਵੀ ਸਕਦੀ ਆ ਵੀਰੇ ਅੱਜ।
ਠੀਕ ਆ, ਲਓ ਜੀ, ਭਲਾ ਭਲਾ ਕਰੀ ਬੈਠੀ ਆ ਕਰਮਾਂ ਵਾਲੀ।
ਹੂੰ। ਹੁਣ ਦਿਨ ਤਾਂ ਪੰਜ ਪਿਆ, ਬਣੀ ਹੁਣ ਵੀ ਬਹੁਤ ਫਿਰਦੀ ਜਿੱਤੇ।
ਠੀਕ ਆ।
ਬਹੁਤ ਬਣੀ ਫਿਰਦੀ ਆ।
ਠੀਕ ਹੈ ਜੀ, ਠੀਕ ਹੈ, ਲਓ ਜੀ, ਚੈੱਕ ਕਰ।
ਠੰਡੀ ਆ, ਬਾਕੀ ਸੀਲ ਆ।
ਠੀਕ ਹੈ ਜੀ।
ਗੁੰਨੀ ਆ।
ਗੋਰੇ ਬਾਈ ਦਾ ਰੇਟ?
ਇਹਦਾ ਫੋਨ ਤੇ ਕਰਦਾ ਇਕੱਲੀ ਦਾ ਯਾਰ, ਕਈ ਵਾਰ ਵੇਚਣ ਵਾਲਾ ਲੈ ਲੈਂਦਾ ਭਾਈ।
ਇਹਦਾ ਫੋਨ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ।
ਹੂੰ।
ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.